ਲਓ ਜੀ, ਆਪਾਂ ਆਏ ਆਂ ਅੱਜ ਆਪਣੇ ਭਰਾ ਯੋਰੇ ਦੀ ਦੁਕਾਨੇ ਤੇ ਯੋਰਾ ਭਰਾ ਜਿਹੜਾ ਨਾਈ ਦੀ ਦੁਕਾਨ ਆ, ਦੇਖ ਲਓ ਤੁਸੀਂ। ਤੇ ਜੇ ਕਿਸੇ ਭਰਾ ਦੇ ਵਾਲ ਝੜਦੇ ਹੋਣ ਜਾਂ ਜਿੱਦਾਂ ਕੀੜਾ ਲੱਗ ਜਾਂਦਾ ਦਾੜ੍ਹੀ ਦੇ ਵਿੱਚ, ਸਿਰ ਦੇ ਵਿੱਚ, ਜਿਹੜੇ ਇੱਕ ਸਾਈਡ ਤੋਂ ਵਾਲ ਜਿਹੜੇ ਝੜ ਜਾਂਦੇ ਆ, ਉਹ ਜਗ੍ਹਾ ਖਾਲੀ ਹੋ ਜਾਂਦੀ ਆ, ਉਹਦਾ ਜਿਹੜਾ ਸ਼ਰਤੀਆ ਇਲਾਜ ਭਰਾ ਸਾਡਾ ਯੋਰਾ ਕਰਦਾ ਆ। ਤੇ ਯੋਰਾ ਸਾਹਿਬ, ਤੁਸੀਂ ਦੱਸੋ ਇਹਦੇ ਬਾਰੇ ਕਿੱਦਾਂ, ਮਤਲਬ ਜੇ ਉਹ ਕਰਾਉਣਾ ਹੋਵੇ ਤਾਂ ਆਪਾਂ ਕਿੱਦਾਂ ਕਿੱਦਾਂ ਬੰਦੇ ਨੂੰ ਆਉਣਾ, ਕਿੱਥੇ, ਕੰਟੈਕਟ ਨੰਬਰ ਆਪਣਾ ਦੇ ਦਿਓ ਵਿੱਚ।
ਜਿੱਦਾਂ ਆਪਾਂ ਜਮਸ਼ੇਰ ਤੋਂ ਆਉਣਾ ਹੋਵੇ, ਤਾਂ ਆਪਣੇ ਰਾਹ ਮੇਨ ਰੋਡ ਦੇ ਉੱਤੇ, ਲਾਂਬੜਾ ਰੋਡ ਜਿਹੜਾ ਵਾ, ਉਹਦੇ ਰਾਹ ਦੇ ਵਿੱਚ ਦੁਕਾਨ ਆ ਜਗਦੀਪ ਸਿੰਘ ਹੇਅਰ ਸਲੂਨ।
ਹਾਂਜੀ, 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 ਠੀਕ ਹੈ ਜੀ।
ਜੋਰਾ ਨਾਮ।
ਠੀਕ ਹੈ ਜੀ।
ਤਾਂ ਹਾਂਜੀ, ਪਿੰਡ ਬੂਟੇ ਸੁੱਕਾ।
ਅੱਛਾ ਜੀ, ਤੇ ਆਪਣਾ ਕੰਟੈਕਟ ਨੰਬਰ ਤੁਹਾਡਾ ਬੋਲ ਦਿਓ ਵਿੱਚ।
97792।
ਹਾਂਜੀ।
75297।
ਤੇ ਆਉਣਾ ਕਿੱਦਾਂ, ਜਿੱਦਾਂ ਦੱਸ ਦਿਓ ਕੀੜਾ ਜਿੱਦਾਂ ਲੱਗਦਾ ਜਾਂ ਉਹਦੇ ਬਾਰੇ ਕੀ ਕਿੱਦਾਂ ਕਰਦੇ ਤੁਸੀਂ, ਕਿਹੜੇ ਟਾਈਮ ਆਉਣਾ, ਕਿਹੜੇ ਦਿਨ ਆਉਣਾ?
ਉਹ ਕੋਈ ਦਿਨ ਨਹੀਂ, ਜਿਹੜੇ ਮਰਜ਼ੀ ਦਿਨ ਆ ਜਾਓ।
ਠੀਕ ਹੈ ਜੀ।
ਪਰ ਆਉਣਾ ਜਿੱਦਾਂ ਵੀ ਸੂਰਜ ਛਿਪੇ ਤੋਂ ਬਾਅਦ, ਯਾਨੀ ਕਿ 6, 6:30 ਵਜੇ, 7 ਵਜੇ ਤੱਕ ਆ ਸਕਦੇ।
ਸੂਰਜ ਛਿਪਣ ਤੋਂ ਬਾਅਦ ਆਉਣਾ।
ਹਾਂਜੀ, ਹਾਂਜੀ।
ਤੇ ਸ਼ਰਤੀਆ ਇਲਾਜ ਆ, ਪੱਕਾ ਆ?
ਸ਼ਰਤੀਆ ਇਲਾਜ ਜੀ।
ਪਹਿਲਾਂ ਵੀ ਤੇ ਆਉਂਦੇ ਤੁਹਾਡੇ ਕੋਲ ਬੰਦੇ?
ਬਹੁਤ ਜਣੇ ਆ ਚੁੱਕੇ ਆ ਆਪਣੇ ਤੋਂ।
ਠੀਕ ਹੈ ਜੀ।
ਕਪੂਰਥਲੇ ਤੋਂ ਬਹੁਤ ਦੂਰ ਦੂਰ ਜਨਤਾ ਆ ਚੁੱਕੀ ਹੈ।
ਉਹਦੀ ਨਿਸ਼ਾਨੀ ਕੀ ਹੁੰਦੀ ਹੈ? ਕੀੜਾ ਜਦੋਂ ਲੱਗਦਾ, ਕਿੱਦਾਂ ਪਤਾ ਲੱਗਦਾ ਵੀ ਕੀੜਾ ਲੱਗਾ?
ਗੋਲ ਟੱਕ ਹੁੰਦਾ।
ਅੱਛਾ, ਜਿੱਦਾਂ ਦਾੜ੍ਹੀ 'ਚ ਜਾਂ ਸਿਰ 'ਚ ਗੋਲ ਟੱਕ ਇੱਕ ਜਗ੍ਹਾ ਤੇ।
ਸਾਫ਼ ਹੁੰਦੀ ਜਗ੍ਹਾ ਹੁੰਦੀ।
ਠੀਕ ਹੈ ਜੀ। ਤੇ ਉਹ ਇੱਥੇ ਤੁਹਾਡੇ ਕੋਲ ਆਉਣ ਤੇ ਚਲੋ ਠੀਕ ਆ, ਬਹੁਤ ਧੰਨਵਾਦ ਤੁਹਾਡਾ ਜੀ, ਜੋਰਾ ਸਾਹਿਬ।